ਮੈਂ ਆਖਿਆ ਸੀ ਇਹਨਾਂ ਨੂੰ ਕਿ ਆਪਾਂ ਨਵਾਂ ਫਰਿੱਜ ਲੈ ਲਈਏ, ਪੁਰਾਣਾ ਫਰਿੱਜ ਤਾਂ ਚੰਗੀ ਤਰ੍ਹਾਂ ਠੰਡਾ ਵੀ ਨਹੀਂ ਕਰਦਾ, ਪਰ ਇੱਥੇ ਕਿਸੇ ਨੂੰ ਕਿਹੜਾ ਪਰਵਾਹ ਹੈਗੀ ਹੈ ਕਿਸੇ ਵੀ ਚੀਜ਼ ਦੀ।
ਯਾਰ, ਤੂੰ ਇਹ ਛੋਟੀ ਛੋਟੀ ਗੱਲਾਂ ਨੂੰ ਵਧਾ ਚੜਾ ਕੇ ਕਿਉਂ ਕਰਦੀ ਹੈ? ਇਹਨਾਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਆਪਾਂ ਉਹ ਘਰ ਖੋ ਬੈਠਾਂਗੇ ਜਿਹੜਾ ਸਾਡੇ ਮਾਪਿਆਂ ਨੇ ਬੜੇ ਪਿਆਰ ਨਾਲ ਜੋੜਿਆ ਸੀਗਾ। ਰੋਟੀ ਕੱਪੜਾ ਤਾਂ ਕਿਤੋਂ ਵੀ ਮਿਲ ਜੂਗਾ, ਪਰ ਤੈਨੂੰ ਲੱਗਦਾ ਹੈ ਕਿ ਇਹ ਮਕਾਨ ਦੁਬਾਰਾ ਮਿਲੂਗਾ?
ਓਏ, ਇਹ ਗੱਲ ਫਰਿੱਜ ਦੀ ਨਹੀਂ ਹੈਗੀ, ਇਹ ਗੱਲ ਸਬਰ ਦੀ ਹੁੰਦੀ ਹੈ। ਜਿਉਂ ਦੇ ਆਪਣੇ ਮਾਪਿਓ ਗਏ ਨੇ, ਆਪਾਂ ਤਿੰਨਾਂ ਭੈਣਾਂ ਨੇ ਇਹ ਘਰ ਨੂੰ ਜੋੜ ਕੇ ਰੱਖਿਆ। ਹੁਣ ਇੰਨੇ ਵੱਡੇ ਹੋ ਗਿਆ ਕਿ ਹਰ ਗੱਲ ਤੇ ਹੀ ਝਗੜਾ।
ਯਾਰ, ਤੂੰ ਇੰਨਾ ਗੁੱਸਾ ਬਹੁਤ ਕਰਦੀ ਹੈ, ਪਰ ਸੱਚ ਦੱਸਾਂ, ਜੋ ਤੂੰ ਸਾਡੇ ਨਾਲ ਹੁੰਦੀ ਹੈ ਨਾ, ਮੈਨੂੰ ਹੌਸਲਾ ਬੜਾ ਹੁੰਦਾ ਹੈ। ਸਾਡੀ ਮਾਂ ਤਾਂ ਨਹੀਂ ਰਹੀ, ਪਰ ਤੂੰ ਸਾਡੀ ਮਾਂ ਬਣ ਗਈ।
ਪਰ ਦੇਖ ਰਿੰਕੂ, ਮੈਨੂੰ ਵੀ ਪਤਾ ਹੈ ਕਿ ਤੂੰ ਹੈ ਤੂੰ ਸਾਰਿਆਂ ਨਾਲੋਂ ਛੋਟੀ ਹੈ, ਪਰ ਜਦੋਂ ਤੈਨੂੰ ਮੈਂ ਤੇਰੇ ਅ, ਜ਼ਿੰਮੇਵਾਰੀਆਂ ਦੇਖਦੀ ਹਾਂ, ਤੇਰੇ ਸਿਰ ਤੇ ਬੋਝ ਦੇਖਦੀ ਹਾਂ, ਪਰ ਮੇਰੇ ਦਿਲ ਨੂੰ ਕੁਝ ਹੁੰਦਾ ਦੇਖ ਕੇ।
ਆਹ ਦੇਖੋ, ਬਿਜਲੀ ਦਾ ਬਿੱਲ ਆਇਆ, ਇੰਨਾ ਵੱਧ ਬਿੱਲ ਆਇਆ। ਸਾਰਾ ਦਿਨ ਰਾਤ ਬੱਤੀਆਂ ਜਗਦੀਆਂ ਰਹਿੰਦੀਆਂ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ ਤੁਹਾਡੀ।
ਯਾਰ, ਆਪਾਂ ਕੀ ਕਰੀਏ, ਰਜਨੀ ਤਾਂ ਆਪਣੇ ਆਪੋਜ਼ਿਟ ਹੀ ਚੱਲਦੀ ਹੈ।
ਪਤਾ ਨਹੀਂ ਇਹਨੂੰ ਹੋ ਕੀ ਗਿਆ, ਚੰਗੀ ਭਲੀ ਸੀ।
ਆਪਣੀ ਪ੍ਰਧਾਨਗੀ ਘੋਲਦੀ ਰਹਿੰਦੀ ਹੈ।
ਪਤਾ ਨਹੀਂ, ਚੰਗੀ ਭਲੀ ਸੀ ਇਹ ਤਾਂ, ਪਤਾ ਨਹੀਂ ਕੀ ਹੋ ਗਿਆ।
ਪਤਾ ਨਹੀਂ ਕੀ ਹੋ ਗਿਆ।
ਯਾਰ, ਮੈਂ ਸੋਚਦੀ ਹਾਂ ਆਪਾਂ ਇਹ ਘਰ ਵੇਚ ਦਈਏ ਤੇ ਆਪਾਂ ਤਿੰਨੋਂ ਹੁਣ ਅਲੱਗ-ਅਲੱਗ ਹੋ ਜਾਈਏ। ਮੈਂ ਆਪਣੀ ਜ਼ਿੰਦਗੀ ਆਪ ਜਿਉਣਾ ਚਾਹੁੰਦੀ ਹਾਂ।
ਨਹੀਂ, ਇਹ ਘਰ ਨਹੀਂ ਵੇਚਣਾ, ਇਹੀ ਸਾਡਾ ਮਾਂ ਪਿਓ ਹੈ, ਇਹੀ ਸਾਡਾ ਖਜ਼ਾਨਾ ਹੈ।
ਇਹ ਘਰ, ਮਾਪਿਆਂ ਦੀਆਂ ਯਾਦਾਂ ਵਾਲਾ ਘਰ, ਇਹ ਤੂੰ ਕਿਵੇਂ ਸੋਚ ਸਕਦੀ ਆ?
ਜੇ ਇਹ ਘਰ ਆਪਾਂ ਵੇਚਤਾ ਤਾਂ ਆਪਾਂ ਤਿੰਨਾਂ ਭੈਣਾਂ ਪਰਾਈਆਂ ਹੋ ਜਾਵਾਂਗੀਆਂ। ਇਹ ਘਰ ਇੱਟਾਂ ਦਾ ਨਹੀਂ ਹੁੰਦਾ, ਇਹ ਰਿਸ਼ਤਿਆਂ ਦਾ ਸਹਾਰਾ ਹੁੰਦਾ।
ਯਾਰ, ਤੂੰ ਇਸ ਗੱਲ ਨੂੰ ਸਮਝ। ਤੁਹਾਨੂੰ ਦੋਵਾਂ ਨੂੰ ਤਾਂ ਪਤਾ ਵੀ ਨਹੀਂ ਕਿ ਮੈਂ ਨੌਕਰੀ ਛੱਡ ਦਿੱਤੀ ਸੀ, ਆਪਣਾ ਭਵਿੱਖ ਵੀ ਨਹੀਂ ਦੇਖਿਆ।
ਕੀ ਤੂੰ ਆਪਣਾ ਸੁਪਨਾ ਛੱਡ ਦਿੱਤਾ?
ਕੀ ਤੂੰ ਨੌਕਰੀ ਛੱਡ ਦਿੱਤੀ?
ਕਿ ਤਾਂ ਜੋ ਆਪਾਂ ਤਿੰਨੋਂ ਇਕੱਠੇ ਰਹੀਏ ਤੇ ਮਾਪਿਓ ਦੀ ਯਾਦਾਂ ਨੂੰ ਸਮੇਟ ਕੇ ਰੱਖੀਏ। ਮੈਂ ਸੁਪਨੇ ਦਾ ਕੀ ਕਰਨਾ ਹੈ ਜੇ ਘਰ ਹੀ ਨਾ ਰਹੇ? ਮੈਨੂੰ ਆਪਣੇ ਮਾਪਿਓ ਦੀਆਂ ਯਾਦਾਂ ਤੋਂ ਵੱਡੀ ਕੋਈ ਵੀ ਚੀਜ਼ ਨਹੀਂ।
ਮਾਫ ਕਰਿਓ ਯਾਰ, ਮੈਂ ਆਪਣੀ ਆਜ਼ਾਦੀ ਦੇ ਚੱਕਰ ਵਿੱਚ ਬਹੁਤ ਗਲਤ ਹੋ ਗਈ ਤੇ ਘਰ ਵੇਚਣ ਨੂੰ ਕਹਿ ਦਿੱਤਾ, ਪਰ ਮੈਂ ਤੁਹਾਡੇ ਬਿਨਾਂ ਅਸਲ ਵਿੱਚ ਕੁਝ ਵੀ ਨਹੀਂ।
ਜੇ ਆਪਾਂ ਇਕੱਠੇ ਰਵਾਂਗੇ ਤਾਂ ਸਾਡੇ ਮਾਪਿਓ ਵੀ ਸਾਡੇ ਨਾਲ ਰਹਿੰਦੇ ਮਹਿਸੂਸ ਹੋਣਗੇ।